ਖੇਤਾਂ ਵਿੱਚ ਪਰਾਲੀ ਨੂੰ ਲਗਾਤਾਰ ਅੱਗ ਲੱਗਦੀ ਜਾ ਰਹੀ ਹੈ, ਉਹ ਦਿਖਾਈ ਦੇ ਰਹੀ ਹੈ, ਜਿਸ ਕਰਕੇ ਧੂਏ ਦਾ ਗੁਬਾਰ ਜਿਹੜਾ ਅਸਮਾਨ ਦੇ ਵਿੱਚ ਚੜ੍ਹਿਆ ਦਿਖਾਈ ਦੇ ਰਿਹਾ ਵੀ ਉਹ ਲੋਕਾਂ ਨੂੰ ਕਾਫੀ ਪਰੇਸ਼ਾਨੀ ਦੇ ਵਿੱਚ ਜਿਹੜਾ ਉਹ ਪਾਉਂਦਾ ਦਿਖਾਈ ਦੇ ਰਿਹਾ। ਇਸ ਨੂੰ ਰੋਕਣ ਵਾਸਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਯਤਨ ਕੀਤੇ ਜਾ ਰਹੇ ਆ। ਖਾਸ ਤੌਰ ਤੇ ਹੁਣ ਜਿਹੜੇ ਨਗਰ ਕੌਂਸਲ ਆ, ਉਹ ਵੀ ਆਪਣੇ ਮੁਲਾਜ਼ਮਾਂ ਦੇ ਨਾਲ ਹੁਣ ਖੇਤਾਂ ਵਿੱਚ ਪਰਾਲੀ ਨੂੰ ਜਿਹੜੇ ਲੋਕ ਅੱਗ ਲਾ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਯਤਨ ਜਿਹੜੀ ਕਰਦੀ ਦਿਖਾਈ ਦੇ ਰਹੀ ਆ ਵੀ ਉੱਥੇ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਜਾ ਰਿਹਾ ਕਿਸਾਨਾਂ ਨੂੰ, ਤਾਂ ਜੋ ਪਰਾਲੀ ਨੂੰ ਅੱਗ ਨਾ ਲਾਉਣ, ਜਿਹਦੇ ਨਾਲ ਕਾਫੀ ਬਿਮਾਰੀਆਂ ਫੈਲਦੀਆਂ ਨੇ, ਉਹਨਾਂ ਦੇ ਬੱਚਿਆਂ ਤੱਕ ਵੀ ਇਹ ਬਿਮਾਰੀਆਂ ਪਹੁੰਚ ਸਕਦੀਆਂ ਨੇ। ਇਹ ਚੀਜ਼ ਸੋਚ ਕੇ ਵੀ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਵੀ ਹੁਣ ਪਰਾਲੀ ਨੂੰ ਅੱਗ ਨਾ ਲਾਉਣ, ਜਿਹੜਾ ਧੂੰਆਂ ਜਿਹੜਾ ਕਾਫੀ ਲੋਕਾਂ ਨੂੰ ਬਿਮਾਰੀਆਂ ਵਿੱਚ ਧਕੇਲਦਾ ਦਿਖਾਈ ਦੇ ਰਿਹਾ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਵੀ ਜਿਹੜੇ ਕੁਝ ਕਿਸਾਨ ਇਹੋ ਜਿਹੇ ਹੈਗੇ ਨੇ ਵੀ ਜਿਹੜੇ ਰੁਕਣ ਦਾ ਨਾਮ ਨਹੀਂ ਲੈ ਰਹੇ, ਜਿਸ ਕਰਕੇ ਕਾਫੀ ਮੁਸ਼ਕਲਾਂ ਪ੍ਰਸ਼ਾਸਨ ਨੂੰ ਆਉਂਦੀਆਂ ਦਿਖਾਈ ਦੇ ਰਹੀਆਂ। ਪੁਲਿਸ ਪ੍ਰਸ਼ਾਸਨ ਵੱਲੋਂ ਭਾਵੇਂ ਉਹਨਾਂ ਨੂੰ ਨੂੰ ਜਿਹੜਾ ਰੋਕਣ ਵਾਸਤੇ ਕਾਫੀ ਯਤਨ ਕੀਤੇ ਜਾ ਰਹੇ ਨੇ, ਲੇਕਿਨ ਜਿਹੜੇ ਨਹੀਂ ਰੁਕਦੇ ਉਹਨਾਂ ਦੇ ਕਾਰਵਾਈ ਵੀ ਸਖਤ ਕੀਤੀ ਜਾ ਰਹੀ ਆ, ਪਰਚੇ ਦਰਜ ਕੀਤੇ ਜਾ ਰਹੇ ਨੇ, ਜੁਰਮਾਨੇ ਲਾਏ ਜਾ ਰਹੇ ਨੇ, ਲੇਕਿਨ ਉਸ ਦੇ ਬਾਵਜੂਦ ਵੀ ਕਿਸਾਨ ਜਿਹੜੇ ਰੁਕਣ ਦਾ ਨਾਮ ਨਹੀਂ ਲੈ ਰਹੇ, ਕਿਉਂਕਿ ਕੁਝ ਕਿਸਾਨਾਂ ਦਾ ਇਹ ਵੀ ਮੰਨਣਾ ਹੈ ਵੀ ਜਿਹੜੇ ਛੋਟੇ ਕਿਸਾਨ ਹੈਗੇ ਆ, ਉਹਨਾਂ ਕੋਲ ਸਾਧਨ ਮੌਜੂਦ ਨਹੀਂ ਹੈਗੇ, ਜਿਸ ਕਰਕੇ ਉਹਨਾਂ ਨੂੰ ਪਰਾਲੀ ਮਜਬੂਰਨ ਜਿਹੜੀ ਆ ਅੱਗ ਲਾਣੀ ਪੈਂਦੀ ਹੈ, ਕਿਉਂਕਿ ਉਹਨਾਂ ਕੋਲ ਕੋਈ ਹੱਲ ਨਹੀਂ ਹੈਗਾ। ਲੇਕਿਨ ਸਰਕਾਰ ਤੇ ਪ੍ਰਸ਼ਾਸਨ ਲਗਾਤਾਰ ਇਹੋ ਯਤਨ ਕਰਦਾ ਪਿਆ ਵੀ ਜਿਹੜੀ ਪਰਾਲੀ ਨੂੰ ਸਾੜਨ ਦੀ ਬਜਾਏ ਉਹਨੂੰ ਜ਼ਮੀਨ 'ਚ ਨਸ਼ਟ ਕੀਤਾ ਜਾਵੇ, ਤਾਂ ਜੋ ਵੀ ਇਹਨੂੰ ਅੱਗ ਲਾ ਕੇ ਜਿਹੜਾ ਅਸਮਾਨੀ ਜਿਹੜਾ ਧੂੰਆਂ ਹੈਗਾ ਉਹਦੇ ਤੋਂ ਆਮ ਲੋਕਾਂ ਨੂੰ ਬਚਾਇਆ ਜਾ ਜਾ ਸਕੇ, ਬਿਮਾਰੀਆਂ ਤੋਂ ਬਚਿਆ ਜਾ ਸਕੇ। ਲੇਕਿਨ ਲੋਕ ਜਿਹੜੇ ਆ ਇਸ ਤੇ ਕਾਬੂ ਪਾਉਣ ਵੀ ਕਹਿ ਸਕਦੇ ਹਟਣ ਦਾ ਨਾਮ ਨਹੀਂ ਲੈ ਰਹੇ, ਜਿਸ ਕਰਕੇ ਪ੍ਰਸ਼ਾਸਨ ਪੂਰੀ ਤਰ੍ਹਾਂ ਇਹਦੇ 'ਚ ਕਾਬੂ ਪਾਉਣ ਵਾਸਤੇ ਜਿਹੜਾ ਅਸਫਲ ਸਾਬਿਤ ਹੋ ਰਿਹਾ। ਲੇਕਿਨ ਚਾਹੇ ਜੱਦੋ-ਜਹਿਦ ਪ੍ਰਸ਼ਾਸਨ ਲਗਾਤਾਰ ਕਰਦਾ ਪਿਆ, ਨਗਰ ਕੌਂਸਲ ਦੀ ਖਾਸ ਤੌਰ ਤੇ ਟੀਮਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਦਿਖਾਈ ਦਿਖਾਈ ਦੇ ਰਹੀਆਂ। ਈਓ ਮੈਮ ਨੇ ਜਿਹੜਾ ਸਾਫ਼ ਤੌਰ ਤੇ ਸਪਸ਼ਟ ਕੀਤਾ ਵੀ ਉਹਨਾਂ ਦੀ ਟੀਮਾਂ ਲਗਾਤਾਰ ਯਤਨ ਕਰਦੀਆਂ ਪਈਆਂ, ਲੋਕਾਂ ਨੂੰ ਅਵੇਅਰ ਕਰਦੀਆਂ ਪਈਆਂ। ਕੁਛ ਤਾਂ ਕਾਫੀ ਤਦਾਦ ਵਿੱਚ ਰੋਕਣ ਵਿੱਚ ਤਾਂ ਉਹ ਜ਼ਰੂਰ ਸਫਲ ਸਾਬਿਤ ਹੋਇਆ, ਲੇਕਿਨ ਹੌਲੀ ਹੌਲੀ ਜਿਹੜਾ ਪੂਰਾ ਜਿਹੜਾ ਕੰਟਰੋਲ ਹੈ ਅਜੇ ਤੱਕ ਨਹੀਂ ਹੋ ਸਕਿਆ, ਜਿਸ ਕਰਕੇ ਅਜੇ ਵੀ ਧੂੰਆਂ ਜਿਹੜਾ ਹੈਗਾ ਅਸਮਾਨ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦਿੰਦਾ ਵੀ ਸ਼ਾਮ ਪੰਜ ਵਜੇ ਜਿਹੜਾ ਹਨੇਰਾ ਛਾ ਜਾਂਦਾ ਤੇ ਲੋਕਾਂ ਦੇ ਅੱਖਾਂ ਦੇ ਵਿੱਚ ਰੜਕਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ, ਸਾਹ ਲੈਣ ਦੀ ਮੁਸ਼ਕਲਾਂ ਜਿਹੜੀਆਂ ਆਮ ਲੋਕਾਂ ਨੂੰ ਆਉਂਦੀਆਂ। ਇਸ ਤੋਂ ਜਿਹੜਾ ਬਚਾਉਣ ਵਾਸਤੇ ਹੁਣ ਪੁਲਿਸ ਪ੍ਰਸ਼ਾਸਨ ਹੋਵੇ, ਸਿਵਲ ਪ੍ਰਸ਼ਾਸਨ ਹੋਵੇ, ਨਗਰ ਕੌਂਸਲ ਹੋਵੇ, ਇਹ ਲਗਾਤਾਰ ਯਤਨ ਕਰਦੇ ਦਿਖਾਈ ਦੇ ਰਿਹਾ, ਜੋ ਤਸਵੀਰਾਂ ਵਿੱਚ ਵੀ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਵੀ ਅਸੀਂ ਵੀ ਅਪੀਲ ਕਰਦੇ ਹਾਂ ਉਹ ਕਿਸਾਨ ਵੀਰਾਂ ਨੂੰ ਵੀ ਇਹ ਪਰਾਲੀ ਨੂੰ ਕਰਨ, ਉਹ ਸਾੜਨ ਦਾ ਕੰਮ ਜਿਹੜਾ ਨਾ ਕਰਨ, ਕਿਉਂਕਿ ਇਹਨੂੰ ਜ਼ਮੀਨ ਦੇ ਵਿੱਚ ਜਿਹੜਾ ਵੀ ਉਹ ਨਸ਼ਟ ਕਰਨ ਦਾ ਕੰਮ ਕਰਨ, ਤਾਂ ਜੋ ਆਮ ਲੋਕਾਂ ਨੂੰ ਵੀ ਉਹ ਬਚਾਇਆ ਜਾ ਸਕੇ ਧੂਏ ਤੋਂ ਤੇ ਬਿਮਾਰੀਆਂ ਤੋਂ। ਜਿਹੜਾ ਪ੍ਰਸ਼ਾਸਨ ਵੀ ਅਪੀਲ ਕਰਦਾ, ਅਸੀਂ ਵੀ ਅਪੀਲ ਕਰਦੇ ਹਾਂ, ਬਸ ਸਰਕਾਰਾਂ ਵੀ ਅਪੀਲ ਕਰਦੀਆਂ, ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਹੁਣ ਦੇਖਣਾ ਕਿਸਾਨਾਂ ਨੂੰ ਹੈ ਵੀ ਉਹ ਜਿਹੜਾ ਸਰਕਾਰਾਂ ਦੀ ਅਪੀਲਾਂ ਜਾਂ ਪ੍ਰਸ਼ਾਸਨ ਦੀ ਅਪੀਲਾਂ ਤੇ ਕਿੰਨੇ ਕੁ ਸਹਿਮਤ ਹੁੰਦੇ ਆ ਤੇ ਪਰਾਲੀ ਨੂੰ ਅੱਗ ਲਾਉਣ ਤੋਂ ਕਿੰਨਾ ਕੁ ਗੁਰੇਜ਼ ਕਰਦੇ ਆ। ਜਿਹੜੀ ਇਹ ਕਾਫੀ ਇਫੈਕਟ ਕਰਦੀ ਪਈ ਹੈ, ਆਮ ਲੋਕਾਂ ਨੂੰ ਵੀ ਕਰਦੀ ਪਈ ਹੈ, ਵਾਤਾਵਰਨ ਵੀ ਸਾਰਾ ਖਰਾਬ ਹੁੰਦਾ ਜਾ ਰਿਹਾ। ਨਗਰ ਕੌਂਸਲ ਵੱਲੋਂ ਕਿਸ ਤਰ੍ਹਾਂ ਦੇ ਜਿਹੜਾ ਹੀਲਾ ਵਰਤਿਆ ਜਾ ਰਿਹਾ ਇਹਨੂੰ ਰੋਕਣ ਵਾਸਤੇ?
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਅਤੇ ਏਡੀਸੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਨਗਰ ਕੌਂਸਲ ਦੇ ਸਫਾਈ ਸੇਵਕਾਂ ਦੀਆਂ ਮੈਂ ਚਾਰ ਟੀਮਾਂ ਲਗਾਈਆਂ ਹੋਈਆਂ, ਫਾਇਰ ਬ੍ਰਿਗੇਡ ਦੇ ਸਟਾਫ ਦੇ ਨਾਲ, ਗੱਡੀਆਂ ਦੇ ਨਾਲ। ਉਹ ਉੱਥੇ ਜਾ ਕੇ ਬਕਾਇਦਾ ਸਪੈਸ਼ਲ ਉਹ ਲੋਕਾਂ ਨੂੰ ਇਕੱਠਾ ਕਰਕੇ ਇਹੀ ਸੰਦੇਸ਼ ਦਿੰਦੇ ਆ ਵੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਇਸ ਨਾਲ ਬਹੁਤ ਹੀ ਨੁਕਸਾਨ ਹੋ ਰਿਹਾ, ਅੱਖਾਂ ਦਾ ਨੁਕਸਾਨ ਹੋ ਰਿਹਾ, ਆਪਣੇ ਸਰੀਰ ਦੇ ਅੰਦਰ ਨੁਕਸਾਨ ਹੋ ਰਿਹਾ। ਅਤੇ ਆਹੀ ਅਸੀਂ ਟੀਮਾਂ ਬਣਾ ਕੇ ਸਮਝਾਉਂਦੇ ਹਾਂ ਲੋਕਾਂ ਨੂੰ, ਸਰਪੰਚਾਂ ਨੂੰ ਵੀ ਸਮਝਾਈਦਾ ਅਤੇ ਉਹ ਅਸੀਂ ਲਗਾਤਾਰ ਸਾਡੀਆਂ ਟੀਮਾਂ ਜਾ ਕੇ ਉੱਥੇ ਖੇਤਾਂ ਦੇ ਵਿੱਚ ਇਹੀ ਕਰ ਰਹੀਆਂ, ਜਿਹੜਾ ਕਿ ਉਹ ਚਾਰ ਦਿਨ ਤੋਂ ਲਗਾਤਾਰ ਨਿਊਜ਼ ਕਮੇਟੀ ਵੱਲੋਂ ਆ ਰਹੀ ਹੈ।
ਮੈਮ, ਅਵੇਅਰ ਵੀ ਮੈਮ ਅਵੇਅਰ ਕੀਤਾ ਜਾ ਰਿਹਾ ਜਿਹੜੇ ਕਿਸਾਨਾਂ ਨੂੰ, ਲੇਕਿਨ ਕੁਝ ਕਿਸਾਨ ਇਹੋ ਜਿਹੇ ਹੈਗੇ ਆ ਵੀ ਜਿਹੜੇ ਮੰਨਣ ਨੂੰ ਤਿਆਰ ਨਹੀਂ, ਫਿਰ ਵੀ ਅੱਗ ਲਾਉਂਦੇ।
ਅੱਗੇ ਵੀ ਅਸੀਂ ਆਹੀ ਕਰਦੇ ਰਵਾਂਗੇ। ਹਾਂਜੀ।
ਉਹਨਾਂ ਤੇ ਕੋਈ ਰਿਟਨ ਦੇ ਵਿੱਚ ਕੋਈ ਸ਼ਿਕਾਇਤ ਵੀ ਤੁਸੀਂ ਪ੍ਰਸ਼ਾਸਨ ਨੂੰ ਕਰਦੇ ਹੋ ਜਿਹੜੇ ਕਾਰਵਾਈ ਵਾਸਤੇ?
ਨਹੀਂ, ਆਪਾਂ ਦੇਖੋ ਹੁਣ ਪਬਲਿਕ ਐਸੀ ਹੈ, ਉਹਨਾਂ ਨਾਲ ਆਪਾਂ ਸਮਝਾ ਹੀ ਸਕਦੇ ਉਹਨਾਂ ਨੂੰ। ਕਈ ਵਾਰੀ ਇਹ ਹੁੰਦਾ ਵੀ ਸਮਝਾਉਣ ਨਾਲ ਫਰਕ ਕਾਫੀ ਪੈ ਜਾਂਦਾ। ਉਹੀ ਸਾਡੇ ਮੁਲਾਜ਼ਮ ਹੈਗੇ ਆ, ਜਾ ਕੇ ਇਹੀ ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਪਿਆਰ ਨਾਲ ਵੀ ਇਹਦੇ ਨੁਕਸਾਨ ਹੈ, ਤੁਸੀਂ ਜੋ ਤੁਹਾਨੂੰ ਚੀਜ਼ ਚਾਹੀਦੀ ਹੈ ਕੋਈ ਸਾਨੂੰ ਦੱਸੋ, ਅਸੀਂ ਕੋਸ਼ਿਸ਼ ਕਰਾਂਗੇ ਪ੍ਰਸ਼ਾਸਕ ਨੂੰ ਅੱਗੇ ਵੀ ਤੁਹਾਡਾ ਮਸਲੇ ਹੱਲ ਕਰਨ ਦੀ, ਪਰ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਤਾਂ ਹੋਇਆ ਖਾਸ ਕਰਕੇ ਮਿਊਨਿਸਪਲ ਕਮੇਟੀ ਦੇ ਕਰਮਚਾਰੀ, ਅਤੇ ਅੱਗੇ ਵੀ ਅਸੀਂ ਆਹੀ ਕੋਸ਼ਿਸ਼ ਕਰਦੇ ਰਵਾਂਗੇ। ਟੀਮਾਂ ਮੇਰੀਆਂ ਜਾ ਰਹੀਆਂ ਸਮੇਂ ਸਮੇਂ ਸਿਰ।
ਸਰ, ਆਪਣੇ ਪਰਾਲੀ ਸਾੜਨ ਤੋਂ ਰੋਕਣ ਵਾਸਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈ, ਉਹ ਨਿਰਦੇਸ਼ ਮੁਤਾਬਿਕ ਪਰਾਲੀ ਸਾੜਨ ਤੋਂ ਰੋਕਣ ਵਾਸਤੇ ਟੂ ਪ੍ਰੋਂਗ ਸਟ੍ਰੈਟਜੀ ਬਣਾਈ ਗਈ ਹੈ ਜੀ। ਪਹਿਲੀ ਜਿਹੜਾ ਹੈਗਾ ਸਟ੍ਰੈਟਜੀ ਅਵੇਅਰਨੈਸ। ਇਸ ਲਈ ਜਿਹੜੀ ਪੁਲਿਸ ਅਤੇ ਸਾਂਝ ਦੀ ਜਿਹੜੀ ਟੀਮਾਂ ਹੈਗੀਆਂ, ਉਹ ਵੱਖ-ਵੱਖ ਪਿੰਡਾਂ 'ਚ ਜਾ ਕੇ ਕਿਸਾਨਾਂ ਅਤੇ ਲੋਕਾਂ ਨੂੰ ਜਾਗਰੂਕ ਕਰਦੀ ਹੈ ਕਿ ਪਰਾਲੀ ਸਾੜਨ ਤੋਂ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ ਅਤੇ ਇਸ ਲਈ ਖੇਤੀਬਾੜੀ ਮਹਿਕਮਾ ਵੱਲੋਂ ਜਿਹੜੀ ਮਾਡਰਨ ਮਸ਼ੀਨਰੀ ਦਿੱਤੀ ਗਈ ਹੈ, ਉਹਦਾ ਵਰਤੋਂ ਕਰਦੇ ਹੋਏ ਪਰਾਲੀ ਦਾ ਨਿਪਟਾਰਾ ਹੋਣਾ ਚਾਹੀਦਾ। ਜਿਹੜੀ ਦੂਜੀ ਸਟ੍ਰੈਟਜੀ, ਉਹ ਇਨਫੋਰਸਮੈਂਟ ਦੀ ਸਟ੍ਰੈਟਜੀ ਹੈ। ਜਦ ਲੋਕ ਜਾਗਰੂਕ ਕਰਾਉਣ ਅਤੇ ਰਿਕੁਐਸਟ ਕਰਨ ਤੋਂ ਵੀ ਨਹੀਂ ਮੰਨਦੇ ਅਤੇ ਫਿਰ ਵੀ ਪਰਾਲੀ ਜਿਹੜੀ ਹੈਗੀ ਉਹ ਸਾੜਦੇ ਹੈ, ਅਤੇ ਕਾਨੂੰਨ ਮੁਤਾਬਿਕ ਡੀ ਸੀ ਸਾਹਿਬ ਦੇ ਹੁਕਮ ਮੁਤਾਬਿਕ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਂਦੀ ਹੈ। ਹੁਣ ਤੱਕ ਸਾਲ ਦੋ ਹਜ਼ਾਰ ਚੌਵੀ ਵਿੱਚ ਹੁਣ ਤੱਕ ਛੇ ਸੌ ਇਕਾਹਠ ਪਰਚੇ ਜਿਹੜੇ ਹੈਗੇ ਉਹ ਦਰਜ ਹੋ ਚੁੱਕੇ ਹਨ। ਬਟ ਜਿਹੜੀ ਪੁਲਿਸ ਵੱਲੋਂ ਪੈਟਰੋਲਿੰਗ ਦਾ ਹੀ ਇਹ ਨਤੀਜਾ ਹੈ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਹੁਣ ਤੱਕ ਦੋ ਹਜ਼ਾਰ ਦੋ ਸੌ ਸੱਠ ਜਿਹੜੇ ਹੈਗੇ ਮਸਲੇ ਸੈਟਲਾਈਟ ਰਾਹੀਂ ਸਾਹਮਣੇ ਆਏ ਸੀ ਪਰਾਲੀ ਸਾੜਨ ਦੇ। ਉਹ ਜਿਹੜਾ ਡੇਟਾ ਹੈਗਾ ਸਾਲ ਦੋ ਹਜ਼ਾਰ ਚੌਵੀ ਲਈ ਬਾਹਠ ਪਰਸੈਂਟ ਘੱਟ ਕੇ ਬਾਹਠ ਪ੍ਰਤੀਸ਼ਤ ਘੱਟ ਕੇ ਪਰਸੈਂਟ ਘੱਟ ਕੇ ਅੱਠ ਸੌ ਤਿਰਸਠ 'ਚ ਹੈਗਾ ਅਤੇ ਸਾਲ ਦੋ ਹਜ਼ਾਰ ਤੇਈ ਵਿੱਚ ਹੁਣ ਤੱਕ ਤਿਰਾਨਵੇਂ ਮਸਲੇ ਪਰਾਲੀ ਦਰਜ ਕਰਨ ਦੇ ਪਰਾਲੀ ਸਾੜਨ ਦੇ ਹੋਏ ਸਨ। ਸਾਲ ਦੋ ਹਜ਼ਾਰ ਚੌਵੀ ਵਿੱਚ ਇਹ ਪਰਚੇ ਜਿਹੜੇ ਹੈਗੇ ਛੇ ਸੌ ਇਕਾਹਠ ਹੈਗੇ ਜੀ। ਅਤੇ ਲੋਕਾਂ ਤੋਂ ਮੈਂ ਇਹੀ ਅਪੀਲ ਕਰਦਾ ਕਿ ਪਰਾਲੀ ਨਾ ਸਾੜੋ, ਖੇਤੀਬਾੜੀ ਮਹਿਕਮੇ ਵੱਲੋਂ ਜਿਹੜੀ ਮਾਡਰਨ ਮਸ਼ੀਨਰੀ ਦਿੱਤੀ ਗਈ ਹੈ, ਉਹ ਮਸ਼ੀਨਰੀ ਦਾ ਵਰਤੋਂ ਕਰਦੇ ਹੋਏ ਪਰਾਲੀ ਦਾ ਨਿਪਟਾਰਾ ਕਰੋ ਜੀ। ਧੰਨਵਾਦ ਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।